ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਬਟੇਰੇ ਅਤੇ ਬਾਜ ਦਾ ਪ੍ਰਸੰਗ। ਜਿਨ੍ਹਾਂ ਵੀਰਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਸਾਖੀ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰ ਦੇਣਾ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਕੋਲੋਂ ਬਟੇਰੇ ਅਤੇ ਬਾਜ ਦਾ ਪ੍ਰਸੰਗ। ਸ੍ਰੀ ਹਰਗੋਬਿੰਦਪੁਰੇ ਗੁਰੂ ਜੀ ਪਾਸ ਦੇਸਾਂ ਵਿਦੇਸਾਂ ਤੋਂ ਸੰਗਤ ਅਨੇਕ ਪ੍ਰਕਾਰ ਦੀਆਂ ਭੇਟਾਂ ਲੈ ਕੇ ਦਰਸ਼ਨ ਕਰਨ ਆਉਂਦੀ ਅਤੇ ਮਨੋਕਾਮਨਾ ਪੂਰੀਆਂ ਕਰਕੇ ਘਰਾਂ ਨੂੰ ਜਾਂਦੀ। ਇੱਕ ਦਿਨ ਗੁਰੂ ਜੀ ਨੇ ਸ਼ਿਕਾਰ ਕਰਕੇ ਬਹੁਤ ਸਾਰੇ ਜਾਨਵਰ ਮਾਰ ਕੇ ਲਿਆਂਦੇ। ਫਿਰ ਦਮਦਮੇ ਉੱਤੇ ਬਿਰਾਜ ਕਰਕੇ ਆਪਣੇ ਬਾਜ ਨੂੰ ਇੱਕ ਬਟੇਰੇ ਦਾ ਮਾਸ ਖਵਾਉਣ ਲੱਗੇ, ਜਿਸ ਨਾਲ ਗੁਰੂ ਜੀ ਦੇ ਦੋਵੇਂ ਹੱਥ ਬਟੇਰੇ ਦੇ ਲਹੂ ਨਾਲ ਭਰ ਗਏ। ਇਸ ਸਮੇਂ ਕਾਸ਼ੀ ਦੀ ਸੰਗਤ ਆਪ ਜੀ ਦੇ ਦਰਸ਼ਨ ਕਰਨ ਆ ਗਈ। ਸੰਗਤ ਵਿੱਚੋਂ ਇੱਕ ਅਤਿ ਸ਼ਰਧਾਵਾਨ ਸਿੱਖ, ਜੋ ਗੁਰੂ ਜੀ ਦੇ ਦਰਸ਼ਨ ਦਾ ਬਹੁਤ ਪਿਆਸਾ ਸੀ, ਉਸ ਨੇ ਸ਼ੀਘਰ ਹੀ ਗੁਰੂ ਜੀ ਪਾਸ ਜਾ ਕੇ ਨਮਸਕਾਰ ਕੀਤੀ ਅਤੇ ਵੇਖਿਆ ਕਿ ਗੁਰੂ ਜੀ ਆਪਣੇ ਇੱਕ ਹੱਥ ਵਿੱਚ ਬਟੇਰਾ ਫੜ ਕੇ ਉਸ ਦਾ ਮਾਸ ਤੁੜਵਾ ਤੁੜਵਾ ਕੇ ਦੂਜੇ ਹੱਥ ਫੜੇ ਹੋਏ ਆਪਣੇ ਬਾਜ ਨੂੰ ਖਵਾ ਰਹੇ ਹਨ ਅਤੇ ਬਟੇਰੇ ਨੂੰ ਤੜਫਦਾ ਵੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋ ਰਹੇ ਹਨ। ਇਹ ਵੇਖ ਕੇ ਸਿੱਖ ਦੇ ਮਨ ਵਿੱਚ ਗਿਲਾਨੀ ਆ ਗਈ ਕਿ ਅਸੀਂ ਇਹਨਾਂ ਦੀ ਸੋਭਾ ਸੁਣ ਕੇ ਕਾਸ਼ੀ ਤੋਂ ਦਰਸ਼ਨ ਕਰਨ ਆਏ ਹਾਂ, ਪਰ ਇੱਥੇ ਆਣ ਕੇ ਤਾਂ ਕੁਝ ਹੋਰ ਹੀ ਵੇਖਿਆ ਹੈ। ਇਹ ਤਾਂ ਬੜੇ ਦਇਆਹੀਨ ਜਾਪਦੇ ਹਨ। ਅੰਤਰਜਾਮੀ ਗੁਰੂ ਜੀ ਨੇ ਉਸ ਦੇ ਮਨ ਦੀ ਜਾਣ ਕਰਕੇ ਕਿਹਾ, ਕਿਸੇ ਗੱਲ ਦੇ ਕਾਰਨ ਨੂੰ ਜਾਣੇ ਬਿਨਾਂ ਤਰਕ ਕਰਨੀ ਠੀਕ ਨਹੀਂ ਹੈ। ਤੂੰ ਇਸ ਦੀ ਅਸਲੀਅਤ ਨੂੰ ਨਹੀਂ ਜਾਣਦਾ। ਗੁਰੂ ਜੀ ਪਾਸੋਂ ਇਹ ਗੱਲ ਸੁਣ ਕੇ ਸਿੱਖ ਬੜਾ ਹੈਰਾਨ ਹੋਇਆ ਅਤੇ ਬੜਾ ਦੀਨ ਹੋ ਕੇ ਬੇਨਤੀ ਕੀਤੀ ਕਿ ਮਹਾਰਾਜ, ਆਪ ਸਭ ਕੁਝ ਜਾਣਦੇ ਹੋ। ਮੈਨੂੰ ਅਣਜਾਣ ਬੁੱਧੀ ਕਰਕੇ ਆਪ ਜੀ ਦੀ ਬਾਹਰਲੀ ਕਿਰਿਆ ਨੂੰ ਵੇਖ ਕੇ ਸ਼ੰਕਾ ਉਤਪੰਨ ਹੋਈ। ਤਦ ਗੁਰੂ ਜੀ ਨੇ ਉਸ ਨੂੰ ਉਸ ਬਾਜ ਅਤੇ ਬਟੇਰੇ ਦੀ ਪਿਛਲੀ ਵਾਰਤਾ ਸੁਣਾਈ।
ਇਹ ਬਟੇਰਾ ਨਦੀ ਉੱਤੇ ਬੇੜੀ ਦਾ ਮਲਾਹ ਸੀ, ਜੋ ਲੋਕਾਂ ਪਾਸੋਂ ਪੈਸੇ ਲੈ ਕੇ ਉਹਨਾਂ ਨੂੰ ਨਦੀ ਤੋਂ ਪਾਰ ਕਰਦਾ ਸੀ। ਉਸ ਸਮੇਂ ਇਹ ਬਾਜ ਮਨੁੱਖ ਸਰੀਰ ਵਿੱਚ ਗੁਰੂ ਰਾਮਦਾਸ ਜੀ ਪਾਸ ਸਿੱਖ ਸੇਵਾਦਾਰ ਸੀ। ਗੁਰੂ ਜੀ ਨੇ ਕਿਸੇ ਕਾਰਜ ਵਾਸਤੇ ਇਸ ਬਾਜ ਸਿੱਖ ਨੂੰ ਨਦੀ ਤੋਂ ਪਾਰ ਹੋਣ ਵਾਸਤੇ ਭੇਜਿਆ। ਨਦੀ ਉੱਤੇ ਇਸ ਬਟੇਰੇ ਮਲਾਹ ਦੀ ਬੇੜੀ ਉੱਤੇ ਇਹ ਸਿੱਖ ਚੜ੍ਹ ਬੈਠਾ। ਜਦ ਬੇੜੀ ਨਦੀ ਦੇ ਵਿਚਕਾਰ ਪਹੁੰਚੀ ਤਾਂ ਮਲਾਹ ਨੇ ਸਾਰਿਆਂ ਤੋਂ ਪੈਸੇ ਮੰਗੇ, ਪਰ ਇਸ ਸਿੱਖ ਨੇ ਕਿਹਾ ਕਿ ਮੇਰੇ ਪਾਸ ਪੈਸੇ ਨਹੀਂ ਹਨ, ਮੈਂ ਗੁਰੂ ਜੀ ਦੇ ਕੰਮ ਜਾ ਰਿਹਾ ਹਾਂ, ਮੈਨੂੰ ਇਸ ਸਮੇਂ ਤੂੰ 5 ਪੈਸੇ ਲੈ ਕੇ ਹੀ ਜੋ ਮੇਰੇ ਪਾਸ ਹਨ ਪਾਰ ਉਤਾਰ ਦੇ। ਪਰ ਮਲਾਹ ਨੇ ਕਿਹਾ, ਇਹ ਪੈਸੇ ਥੋੜ੍ਹੇ ਹਨ। ਇਸ ਝਗੜੇ ਵਿੱਚ ਹੀ ਮਲਾਹ ਨੇ ਸਿੱਖ ਨੂੰ ਚੁੱਕ ਕੇ ਨਦੀ ਵਿੱਚ ਸੁੱਟ ਦਿੱਤਾ। ਤਦ ਡੁੱਬਦੇ ਹੋਏ ਸਿੱਖ ਨੇ ਕ੍ਰੋਧ ਨਾਲ ਮਨ ਵਿੱਚ ਕਿਹਾ ਕਿ ਜੇ ਮੇਰਾ ਵੱਸ ਚੱਲੇ ਤਾਂ ਮੈਂ ਇਸ ਨੂੰ ਕੱਚੇ ਨੂੰ ਹੀ ਖਾ ਜਾਵਾਂ। ਇਸ ਨੇ ਨਾ ਗੁਰੂ ਜੀ ਦਾ ਅਦਬ ਰੱਖਿਆ ਹੈ ਅਤੇ ਨਾ ਹੀ ਮੇਰੇ ਤੇ ਤਰਸ ਕੀਤਾ ਹੈ। ਇਸ ਚਿਤਵਨੀ ਵਿੱਚ ਹੀ ਸਿੱਖ ਨੇ ਪ੍ਰਾਣ ਤਿਆਗ ਦਿੱਤੇ ਅਤੇ ਇਸ ਬਾਜ ਦੀ ਜੂਨੀ ਪਾਈ। ਉਧਰ ਮਲਾਹ ਮਰ ਕੇ ਇਸ ਬਟੇਰੇ ਦੀ ਜੂਨ ਵਿੱਚ ਆਇਆ। ਸੋ ਇਹ ਬਾਜ ਆਪਣੇ ਪਿਛਲੇ ਜਨਮ ਦਾ ਬਦਲਾ ਇਸ ਬਟੇਰੇ ਤੋਂ ਲੈ ਰਿਹਾ ਹੈ। ਇਸ ਕਾਰਜ ਕਰਨ ਵਿੱਚ ਕੋਈ ਦੋਸ਼ ਨਹੀਂ ਹੈ, ਤੂੰ ਸੰਸਾ ਨਾ ਕਰ। ਗੁਰੂ ਜੀ ਦੇ ਪਾਸੋਂ ਇਹ ਵਾਰਤਾ ਸੁਣ ਕੇ ਸਿੱਖ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਆਪਣੀ ਸੰਗਤ ਵਿੱਚ ਜਾ ਕੇ ਇਹ ਸਾਰੀ ਵਾਰਤਾ ਸੁਣਾਈ। ਇਹਨੂੰ ਸੁਣ ਕੇ ਬੜੀ ਸ਼ਰਧਾ ਨਾਲ ਸੰਗਤ ਆਪੋ ਆਪਣੀ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਈ। ਗੁਰੂ ਜੀ ਨੇ ਸਭ ਦੀ ਸੁੱਖ ਸਾਂਦ ਪੁੱਛੀ ਅਤੇ ਆਦਰ ਕੀਤਾ। ਸੰਧਿਆ ਤੱਕ ਸੰਗਤ ਉੱਥੇ ਗੁਰੂ ਜੀ ਪਾਸ ਹੀ ਬੈਠੀ ਰਹੀ ਅਤੇ ਸੋਧਰ ਦੇ ਪਾਠ ਉਪਰੰਤ ਗੁਰੂ ਜੀ ਆਪਣੇ ਸਥਾਨ ਤੇ ਚਲੇ ਗਏ ਅਤੇ ਸੰਗਤ ਆਪਣੇ ਡੇਰੇ ਨੂੰ ਚਲੀ ਗਈ। ਕੁਛ ਦਿਨ ਸੰਗਤ ਹੋਰ ਠਹਿਰ ਕੇ ਗੁਰੂ ਜੀ ਦੇ ਬਚਨ ਸੁਣ ਕੇ ਨਿਹਾਲ ਹੁੰਦੀ ਰਹੀ ਅਤੇ ਫਿਰ ਆਗਿਆ ਲੈ ਕੇ ਆਪਣੇ ਘਰਾਂ ਨੂੰ ਚਲੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।